ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਰਕਾਬਸਰ ਸਾਹਿਬ ਜੀ ਦੇ। ਇਸ ਪਾਵਨ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਘੋੜੇ ਤੇ ਚੜ੍ਹਨ ਲੱਗੇ ਤਾਂ ਇੱਕ ਰਕਾਬ ਟੁੱਟ ਗਈ ਸੀ। ਉਹ ਰਕਾਬ ਇਸ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੈ ਜੀ। ਇੱਥੋਂ ਹੀ ਗੁਰੂ ਜੀ ਇਸ ਪਾਵਨ ਅਸਥਾਨ ਤੋਂ ਘੋੜੇ ਤੇ ਚੜ੍ਹ ਕੇ ਖਿਦਰਾਣੇ ਦੀ ਢਾਬ ਪੁੱਜੇ, ਜਿਸ ਦਾ ਅਜੋਕਾ ਨਾਮ ਸ੍ਰੀ ਮੁਕਤਸਰ ਸਾਹਿਬ ਹੈ ਜੀ, ਅਤੇ ਸਿੰਘਾਂ ਦੀ ਟੁੱਟੀ ਗੰਢੀ। ਆਪ ਜੀ ਦਰਸ਼ਨ ਕਰ ਰਹੇ ਹੋ ਦੋ ਨਿਸ਼ਾਨ ਸਾਹਿਬ ਜੀ ਦੇ। ਦਰਬਾਰ ਸਾਹਿਬ ਜੀ। ਵਾਹਿਗੁਰੂ। ਪਰਕਰਮਾ ਜੀ, ਦਰਸ਼ਨ ਕਰੋ ਜੀ ਗੁਰੂ ਸਾਹਿਬ ਜੀ ਦੇ ਘੋੜੇ ਦੀ ਰਕਾਬ। ਵਾਹਿਗੁਰੂ ਬੋਲ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ ਜੀ। ਸੱਚਖੰਡ ਵਸੈ ਨਿਰੰਕਾਰ। ਦਰਬਾਰ ਸਾਹਿਬ ਜੀ ਦੀ ਪਰਿਕਰਮਾ। ਸਰੋਵਰ ਜੀ ਅਤੇ ਪੰਜ ਇਸ਼ਨਾਨ ਕਰਦੀਆਂ ਹੋਈਆਂ ਸੰਗਤਾਂ। ਅਤੇ ਸਾਰਾ ਪਰਿਵਾਰ ਦਰਸ਼ਨ ਕਰਦੇ ਹੋਏ।